ਹਾਂਜੀ, ਕਿਵੇਂ ਹੋ? ਠੀਕ ਚੱਲਦੀ ਹੈ ਸੇਵਾ? ਹੈਂ? ਲੱਗਦਾ ਜੀ ਉਰੇ? ਬੈਠੋ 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 ਜੀ, ਤੁਸੀਂ ਕਰੋ।
ਹਾਂਜੀ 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 ਵੀਰੇ। ਹੂੰ ਹੂੰ ਹੋਣੀ ਨਹੀਂ ਵੀਰੇ, ਹੋਣੀ ਨੀ, ਉਹ ਇੱਕ ਵਾਰ ਚੱਕ ਲਈ ਉਹਨੇ।
ਹੋ ਗਿਆ ਠੀਕ ਹੋਣ।
ਕੋਈ ਨਹੀਂ, ਉਹਨੂੰ ਰੋਕ ਲਓ ਹਲੇ।
ਸਰਪੰਚ ਸਾਹਿਬ, ਲੱਖ ਰੁਪਏ ਲੈਣਾ ਤੁਹਾਨੂੰ।
ਉਹਨੂੰ ਰੋਕ ਲਓ।
ਮੇਰੀ ਗੱਲ ਵੀਰ, ਜਿਵੇਂ ਮਦਰ ਫਾਦਰ ਆ, ਉਹਨਾਂ ਦਾ ਬੱਚਾ 20 ਸਾਲ ਦਾ ਹੈ, ਉਹਦਾ ਵੋਟਰ ਕਾਰਡ ਨਹੀਂ ਬਣਿਆ, ਫਿਰ ਉਹਦਾ
ਉਹ ਆਪਣਾ ਵੋਟਰ ਕਾਰਡ ਅਪਲਾਈ ਕਰੇ, ਫੇਰ ਉਹ ਹਾਂ, ਮੰਮੀ ਡੈਡੀ ਦਾ ਬਣਾ ਦਿਓ।
ਫੇਰ ਬਣਾਵੇ। ਹਾਂ।
ਜਿਹੜਾ ਮੁੰਡਾ ਹੈ, ਜਦੋਂ ਵੋਟਰ ਕਾਰਡ ਬਣਾ ਲਊਗਾ ਤੇ ਜਦੋਂ ਵੋਟਰ ਕਾਰਡ ਬਣ ਕੇ ਆ ਗਿਆ, ਸਾਰਾ ਕੁਝ ਹੋ ਗਿਆ, ਉਹ ਤੋਂ ਬਾਅਦ ਇੱਕ ਇਹਦੇ ਵਿੱਚ ਆਪਸ਼ਨ ਆ, ਬਾਅਦ 'ਚ ਬੰਦਾ ਐਡ ਹੋ ਸਕਦਾ।
ਹੋ ਜਾਂਦਾ ਹੈ। ਹੁਣ ਕਹਿੰਦੇ ਮੰਮੀ ਡੈਡੀ ਦੇ ਬਣਾ ਦਈਏ।
ਹਾਂ, ਮੰਮੀ ਡੈਡੀ ਦਾ ਬਣਾ ਲਓ।
ਹੋ ਜੂਗਾ ਐਡ ਬਾਅਦ?
ਹਾਂ।
ਦੇਖ ਲਾਂਗੇ, ਮੈਂ ਸਾਰਿਆਂ ਨੂੰ ਇੱਦਾਂ ਹੀ।
ਫੜੋ ਪਿੱਛੇ।
ਹਾਂਜੀ ਹਾਂਜੀ, ਪਿੱਛੇ ਨੂੰ ਆਜੋ, ਬੋਰਡ ਵੀ ਦਿਖ ਜਾਣਗੇ। ਇੱਧਰ ਆਪਾਂ ਵਾਈਡ ਆ ਜਾਂਦੇ।
ਵੀਰੇ 5 ਮਿੰਟ ਤੱਕ ਫੋਨ ਕਰਦਾ। ਵੀਰੇ, 5 ਮਿੰਟ ਤੱਕ ਫੋਨ ਕਰਦਾ।
ਭਾਜੀ, ਇੱਧਰ ਥੋੜਾ ਵਾਈਟ ਹੋ ਜਾਣਗੇ ਸਾਰੇ ਮੁੰਡੇ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਅੱਜ ਸਿਹਤ ਯੋਜਨਾ ਜਿਹੜੀ ਹੈ, ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਲਾਗੂ ਕੀਤੀ ਆ, 10 ਲੱਖ ਤੱਕ ਦਾ ਇਲਾਜ ਜਿਹੜਾ ਉਹ ਸਾਰਿਆਂ ਦੇ ਲਈ ਫ੍ਰੀ ਕਰ ਦਿੱਤਾ। ਸੋ ਹਰ ਪਰਿਵਾਰ ਨੂੰ ਮਿਲੂਗਾ। ਉਹਦੇ ਤਹਿਤ ਹੁਣ ਕਲੌੜ ਵਿਖੇ ਪਹੁੰਚੇ ਹਾਂ। ਕਲੌੜ ਪਿੰਡ ਦੇ ਵਿੱਚ ਕੈਂਪ ਲਾਇਆ। ਸਾਡੇ ਇੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਮਨਪ੍ਰੀਤ ਸਿੰਘ ਸੋਮਲ ਜੀ ਤੇ ਕਲੌੜ ਸਾਹਿਬ ਜੋਧ ਸਿੰਘ ਜੀ, ਸਾਡੇ ਬਲਾਕ ਸੰਮਤੀ ਮੈਂਬਰ ਸਾਹਿਬ ਖੜੇ ਨੇ, ਰਵਿੰਦਰ ਜੀ, ਇੰਦਰਜੀਤ ਸਿੰਘ ਜੀ ਤੇ ਸਾਡੇ ਸਰਪੰਚ ਸਾਹਿਬ ਵੀ ਖੜੇ ਨੇ, ਸਾਡੇ ਬਾਪੂ ਜੀ, ਭੈਣ, ਬੀਬੀ ਜੀ, ਸਾਡੇ ਸਾਰੇ ਨੌਜਵਾਨ ਯੂਥ ਦੇ ਆਗੂ, ਹੋਰ ਸਾਰੇ ਜਿੰਨੇ ਵੀ ਆਪਾਂ ਇੱਥੇ ਪਹੁੰਚੇ ਆ, ਸਾਡੇ ਗੁਰੀ ਬਰਵਾਲੀ ਜੀ ਜਿਹੜੇ ਯੂਥ ਦੇ ਸਾਡੇ ਕੋਆਰਡੀਨੇਟਰ ਨੇ ਹਲਕੇ ਦੇ ਅੰਦਰ ਵੀ, ਸਾਡੇ ਯੂਥ ਦੇ ਜਿਹੜੇ ਨੌਜਵਾਨ ਨੇ ਸਾਥੀ ਕਾਰਡ ਬਣਾ ਰਹੇ ਨੇ, ਸਲਿੱਪਾਂ ਕੱਟ ਰਹੇ ਨੇ। ਸੋ ਮੈਂ ਇੱਥੇ ਜਿੱਥੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਉੱਥੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ArvindKejriwal ਜੀ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ। ਸੋ ਅਸੀਂ ਸਾਰੇ ਜਣੇ ਰਲ ਕੇ ਚੰਗਾ ਕੰਮ ਲੱਗੇ ਹੋਏ ਆ ਕਰਨ। ਸੋ ਜਿਹੜੀ ਜਿਹੜੀ ਜਿਹਨੂੰ ਜਿਹਨੂੰ ਜੋ ਜੋ ਲੋੜ ਹੈਗੀ ਆ ਉਹਦੇ ਮੁਤਾਬਕ ਸਾਰਾ ਕੰਮ ਕਰ ਰਹੇ ਹਾਂ। ਜਿਵੇਂ ਸਾਰਿਆਂ ਦੇ ਲਈ ਬਿਜਲੀ ਫ੍ਰੀ ਦਿੱਤੀ ਸੀ, ਅੱਜ ਜਿੰਨੇ ਵੀ ਖੜੇ ਨੇ ਉਹ ਭਾਵੇਂ ਵੋਟ ਪਾਉਣ ਲੱਗੇ ਹੱਸਦੇ ਸੀ ਆਏ ਹੋਏ, ਕਹਿੰਦੇ, ਮੈਂ ਕਿਹਾ ਤੁਸੀਂ ਜਿਵੇਂ ਮਰਜ਼ੀ ਕਰ ਲਓ, ਬਿਜਲੀ ਫ੍ਰੀ ਸਾਰੇ ਦਿੰਦੇ ਆ। ਸੋ ਮੌਜ ਕਰਦੇ ਨੇ, ਵਧੀਆ ਗੱਲ ਹੈ। ਅੱਜ ਵੀ ਅਸੀਂ ਕਹਿੰਦੇ ਆ ਭਾਈ ਤੁਹਾਨੂੰ ਇਲਾਜ ਸਾਰਿਆਂ ਨੂੰ ਜਿਹੜਾ ਅਸੀਂ ਕਰਾ ਕੇ ਦੇਵਾਂਗੇ, ਕੋਈ ਗੱਲ ਨਹੀਂ। ਕਿਸੇ ਦੀ ਵਿਚਾਰਧਾਰਾ ਕੋਈ ਹੁੰਦੀ ਹੈ, ਕੋਈ ਹੁੰਦੀ ਹੈ, ਪਰ ਫਿਰ ਵੀ ਮੁੱਖ ਮੰਤਰੀ ਸਾਹਿਬ ਦਾ ਤਹਿ ਦਿਲ ਤੋਂ ਲੋਕ ਧੰਨਵਾਦ ਵੀ ਕਰਦੇ ਨੇ। ਮੈਂ ਕਹਿੰਦਾ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਤੁਸੀਂ ਬਿਮਾਰ ਨਾ ਹੋਵੋ, ਤੰਦਰੁਸਤ ਰਹੋ, ਪਰ ਜੇ ਬਿਮਾਰ ਹੋ ਜਾਂਦੇ ਹੋ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ ਭਰਾ ਬਣ ਕੇ, ਤੁਹਾਡੇ ਪੁੱਤ ਬਣ ਕੇ ਤੁਹਾਡੇ ਨਾਲ ਖੜੇ ਨੇ। ਸੋ ਮੈਂ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਕਿ ਬਿਲਕੁਲ ਬੇਫਿਕਰ ਹੋ ਜਾਓ, ਤੁਹਾਡੇ ਲਈ ਮੁੱਖ ਮੰਤਰੀ ਸਾਹਿਬ ਅਸੀਂ ਸਾਰੇ ਨਾਲ ਖੜੇ ਹਾਂ। ਬਿਲਕੁਲ ਵੀ ਤੁਸੀਂ ਇਸ ਗੱਲ ਦੀ ਚਿੰਤਾ ਨਹੀਂ ਕਰਨੀ, ਜੇ ਬਿਮਾਰੀ ਠਮਾਰੀ ਘਰ ਚ ਆ ਜਾਂਦੀ ਉਹਦਾ ਇਲਾਜ ਵੀ ਕਰਾਂਗੇ। ਸੋ ਅੱਜ ਬੜੀ ਖੁਸ਼ੀ ਹੋਈ ਇੱਥੇ ਕਲੌੜ ਦੇ ਵਿੱਚ। ਮੈਂ ਤਾਂ ਉਰੇ ਹੱਸਦਾ ਸੀ ਕਿ ਅਸੀਂ ਸ਼ੁਰੂਆਤ ਵੀ ਜਿਹੜੀ ਆ ਇੱਥੋਂ ਹੀ ਕਰਦੇ ਸੀ। ਪਹਿਲਾਂ ਵੀ ਜਿਹੜੀਆਂ ਆਪਾਂ ਕਨੋਪੀਆਂ ਲਾ ਕੇ ਜੋ ਕਰਦੇ ਸੀਗੇ, ਜਿਵੇਂ ਬਿਜਲੀ ਗਰੰਟੀਆਂ ਕਰਦੇ ਸੀ, ਇੱਥੇ ਦਫ਼ਤਰ ਕਰਦੇ ਸੀ। ਅੱਜ ਜਦੋਂ ਦੁਬਾਰਾ ਉੱਥੋਂ ਹੀ ਸ਼ੁਰੂ ਕੀਤਾ ਤਾਂ ਵਧੀਆ ਲੱਗਦਾ, ਚੰਗਾ ਲੱਗਦਾ। ਸੋ ਸਾਰੇ ਜਣੇ, ਮੈਂ ਫੇਰ ਕਹਿੰਦਾ, ਖੁਸ਼ ਰਹੋ, ਤੰਦਰੁਸਤ ਰਹੋ, ਆਪਣੇ ਕਾਰਡ ਜ਼ਰੂਰ ਬਣਾਓ, ਠਰਮੇ ਨਾ, ਫਿਰ ਕਾਹਲੇ ਨਾ ਪਿਓ। ਕਈ ਵਾਰੀ ਸਿਸਟਮ ਸਲੋ ਚੱਲਦਾ ਹੁੰਦਾ, ਸਾਰਿਆਂ ਦੇ ਬਣਾ ਕੇ ਦੇਵਾਂਗੇ, ਬਿਨਾਂ ਭੇਦਭਾਵ ਸਾਰਿਆਂ ਨੂੰ ਮਿਲੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।